ਨਵਾਂ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਚੁੱਪਚਾਪ ਇਹ ਟੁੱਟੇ ਹੋਏ ਝਾੜੂ ਦਾ ਇਹ ਉਪਾਅ ਕਰ ਲਵੋ, ਤੁਸੀਂ ਮਾਲਾਮਾਲ ਹੋ ਜਾਵੋਗੇ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਜੋਤਿਸ਼ ਉਪਾਅ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਸਾਲ ਦੋ ਹਜ਼ਾਰ ਛੱਬੀ ਸ਼ੁਰੂ ਹੋਣ ਤੋਂ ਪਹਿਲਾਂ ਕਿਸੇ ਨੂੰ ਦੱਸੇ ਬਿਨਾਂ ਟੁੱਟੇ ਹੋਏ ਝਾੜੂ ਨੂੰ ਇੱਕ ਗੁਪਤ ਉਪਾਅ ਚੁੱਪਚਾਪ ਕਰ ਲਵੋ, ਤੁਹਾਨੂੰ ਇੰਨੀ ਦੌਲਤ ਮਿਲੇਗੀ ਕਿ ਪੂਰਾ ਪਰਿਵਾਰ ਬੈਠ ਕੇ ਖਾ ਸਕੇਗਾ। ਘਰ ਵਿੱਚ ਕਦੇ ਵੀ ਭੋਜਨ ਅਤੇ ਪੈਸੇ ਦੀ ਕਮੀ ਨਹੀਂ ਹੋਵੇਗੀ, ਪੈਸੇ ਦਾ ਪਹਾੜ ਬਣ ਜਾਵੇਗਾ। ਤੁਸੀਂ ਸਾਰੇ ਜਾਣਦੇ ਹੋ ਕਿ ਦੋ ਹਜ਼ਾਰ ਛੱਬੀ ਸ਼ੁਰੂ ਹੋਣ ਵਾਲਾ ਹੈ ਅਤੇ ਹਰ ਵਿਅਕਤੀ ਚਾਹੁੰਦਾ ਹੈ ਕਿ ਨਵੇਂ ਸਾਲ ਵਿੱਚ ਉਹਨਾਂ ਦਾ ਘਰ ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਨਾਲ ਭਰ ਜਾਵੇ, ਉਹਨਾਂ ਦਾ ਪਰਿਵਾਰ ਖੁਸ਼ ਰਹੇ ਅਤੇ ਪੈਸੇ ਦੀ ਕੋਈ ਕਮੀ ਨਾ ਰਹੇ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਇਹ ਉਪਾਅ ਬਾਰੇ ਦੱਸਣ ਜਾ ਰਹੀ ਹਾਂ ਜੋ ਤੁਹਾਡੇ ਜੀਵਨ ਵਿੱਚੋਂ ਸਾਰੀਆਂ ਮੁਸੀਬਤਾਂ ਨੂੰ ਦੂਰ ਕਰ ਦੇਵੇਗਾ। ਦੇਖੋ, ਇਹ ਉਪਾਅ ਕੋਈ ਮਜ਼ਾਕ ਨਹੀਂ। ਇਸ ਉਪਾਅ ਦਾ ਕਿਸੇ ਵੀ ਧਰਮ ਗ੍ਰੰਥ ਵਿੱਚ ਕਦੇ ਜ਼ਿਕਰ ਨਹੀਂ ਕੀਤਾ, ਕਿਉਂਕਿ ਇਹ ਉਪਾਅ ਇੰਨਾ ਗੁਪਤ ਅਤੇ ਰਹੱਸਮਈ ਹੈ ਕਿ ਇਸ ਨੂੰ ਸੁਣਨ ਤੋਂ ਬਾਅਦ ਤੁਸੀਂ ਜਾਣ ਕੇ ਹੈਰਾਨ ਰਹਿ ਜਾਵੋਗੇ ਕਿ ਇਹ ਵੀ ਹੋ ਸਕਦਾ ਹੈ। ਦੇਖੋ, ਇਹ ਕਰੋੜਪਤੀ ਲੱਖਪਤੀ ਬਣਨ ਦਾ ਆਖਰੀ ਮੌਕਾ ਹੈ। ਜੇਕਰ ਤੁਸੀਂ ਸਾਲ ਦਾ ਦੋ ਹਜ਼ਾਰ ਛੱਬੀ ਸ਼ੁਰੂ ਤੋਂ ਪਹਿਲਾਂ ਇਹ ਉਪਾਅ ਕਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਚਮਕ ਜਾਵੇਗੀ। ਦੋਸਤੋ, ਸਾਡੇ ਮਨੁੱਖੀ ਜੀਵਨ ਵਿੱਚ ਆਉਣ ਵਾਲੀਆਂ ਮੁਸੀਬਤਾਂ, ਆਉਣ ਵਾਲੀਆਂ ਪਰੇਸ਼ਾਨੀਆਂ, ਆਉਣ ਵਾਲੀ ਗਰੀਬੀ, ਮੈਂ ਤੁਹਾਨੂੰ ਦੱਸਾਂਗੀ ਕਿ ਗਰੀਬੀ ਦਾ ਕਾਰਨ ਕੀ ਹੈ। ਪਿੱਤਰ ਦੋਸ਼, ਗ੍ਰਹਿ ਦੋਸ਼ ਅਤੇ ਵਾਸਤੂ ਦੋਸ਼ ਸਾਡੇ ਹਿੰਦੂ ਧਰਮ ਵਿੱਚ ਮਾਨਤਾ ਪ੍ਰਾਪਤ ਦੋ ਸਭ ਤੋਂ ਪ੍ਰਮੁੱਖ ਕਾਰਨ ਨੇ। ਸ਼ਾਸਤਰਾਂ ਵਿੱਚ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤੇ ਗਏ ਹਨ। ਸੌ ਵਿੱਚੋਂ ਨੱਬੇ ਲੋਕ ਇਹਨਾਂ ਤਿੰਨਾਂ ਦੋਸ਼ਾਂ ਕਾਰਨ ਦੁਖੀ ਹੁੰਦੇ ਨੇ। ਇਸ ਲਈ ਅੱਜ ਮੈਂ ਟੁੱਟੇ ਹੋਏ ਝਾੜੂ ਦਾ ਉਪਾਅ ਨੂੰ ਸਾਂਝਾ ਕਰਨ ਜਾ ਰਹੀ ਹਾਂ। ਤੁਸੀਂ ਇਸ ਉਪਾਅ ਰਾਹੀਂ ਇਹਨਾਂ ਤਿੰਨਾਂ ਦੋਸ਼ਾਂ ਨੂੰ ਦੂਰ ਕਰ ਸਕਦੇ ਹੋ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਗੁਰੂ ਜੀ ਤੁਹਾਨੂੰ ਕਿਸ ਬਾਰੇ ਦੱਸਣ ਜਾ ਰਹੇ ਨੇ, ਇਸ ਲਈ ਇਸ ਉਪਾਅ ਨੂੰ ਧਿਆਨ ਨਾਲ ਸੁਣੋ। ਪੂਰੇ YouTube channel ਤੇ ਕੋਈ ਵੀ ਤੁਹਾਨੂੰ ਇਹ ਨਹੀਂ ਦੱਸੇਗਾ, ਨਾ ਹੀ ਕੋਈ ਧਰਮ ਗ੍ਰੰਥ ਤੁਹਾਨੂੰ ਇਸ ਬਾਰੇ ਦੱਸੇਗਾ, ਕਿਉਂਕਿ ਪ੍ਰਾਚੀਨ ਸਮੇਂ ਵਿੱਚ ਸਿਰਫ ਕੁਝ ਖਾਸ ਰਿਸ਼ੀ ਅਤੇ ਬੁੱਧੀਮਾਨ ਪੁਰਸ਼ਾਂ ਨੇ ਆਪਣੇ ਚੇਲਿਆਂ ਨੂੰ ਇਹ ਉਪਾਅ ਸਿਖਾਇਆ ਸੀ। ਅੱਜ ਇਸ ਉਪਾਅ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਇੱਕ ਛੋਟੀ ਜਿਹੀ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਹੁਣ ਇਸ ਟੁੱਟੇ ਹੋਏ ਝਾੜੂ ਨੂੰ ਦੇਖੋ, ਜਿਸ ਨੂੰ ਲੋਕ ਅਸ਼ੁਭ ਸਮਝ ਕੇ ਸੁੱਟ ਦਿੰਦੇ ਨੇ, ਪਰ ਉਹੀ ਝਾੜੂ ਤੁਹਾਡੀ ਕਿਸਮਤ ਬਦਲ ਸਕਦਾ ਹੈ, ਕਿਉਂਕਿ ਇਸ ਵਿੱਚ ਤੁਹਾਡੇ ਘਰ ਦੀ ਸਾਰੀ ਊਰਜਾ ਹੁੰਦੀ ਹੈ। ਕਦੇ ਵੀ ਟੁੱਟੇ ਹੋਏ ਝਾੜੂ ਨੂੰ ਆਮ ਸਮਝਣ ਦੀ ਗਲਤੀ ਨਾ ਕਰੋ। ਮੈਂ ਤੁਹਾਨੂੰ ਦੱਸ ਦਿਆਂ ਕਿ ਸਾਲ ਦੋ ਹਜ਼ਾਰ ਛੱਬੀ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਇੱਕ ਰਹੱਸਮਈ ਪਲ ਆਉਂਦਾ ਹੈ, ਜਿਸ ਨੂੰ ਆਮ ਲੋਕ ਲੰਘਣ ਦਿੰਦੇ ਨੇ, ਪਰ ਸਿਰਫ ਉਹੀ ਲੋਕ ਇਸ ਪਲ ਨੂੰ ਪਛਾਣਦੇ ਨੇ ਜਿਨ੍ਹਾਂ ਦੀ ਜ਼ਿੰਦਗੀ ਅਚਾਨਕ ਦੁੱਖ, ਖੁਸ਼ੀ, ਦੌਲਤ, ਸ਼ਾਂਤੀ ਨਾਲ ਭਰ ਜਾਂਦੀ ਹੈ। ਅਤੇ ਅੱਜ ਮੈਂ ਤੁਹਾਨੂੰ ਇਹ ਰਾਜ਼ ਦੱਸਣ ਜਾ ਰਹੀ ਹਾਂ, ਟੁੱਟਿਆ ਹੋਇਆ ਝਾੜੂ ਜੋ ਕਿ ਤਾਂਤਰਿਕ ਘਰਾਣਿਆਂ ਦੁਆਰਾ ਸਦੀਆਂ ਤੋਂ ਕੀਤਾ ਜਾਂਦਾ ਆ ਰਿਹਾ ਹੈ ਅਤੇ ਜਿਸ ਦਾ ਕੁਝ ਚੋਣਵੇਂ ਪਰਿਵਾਰ ਚੁੱਪਚਾਪ ਅਭਿਆਸ ਕਰਦੇ ਆ ਰਹੇ ਨੇ, ਨੂੰ ਕਦੇ ਵੀ ਜਨਤਕ ਨਹੀਂ ਕੀਤਾ ਗਿਆ। ਝਾੜੂ ਸਿਰਫ ਸਫਾਈ ਦਾ ਇੱਕ ਸਾਧਨ ਨਹੀਂ, ਇਹ ਅਸਲ ਵਿੱਚ ਘਰ ਦੀ ਊਰਜਾ, ਲਕਸ਼ਮੀ ਅਤੇ ਪੁਰਖਿਆਂ ਦੀਆਂ ਯਾਦਾਂ ਦਾ ਵਾਹਕ ਹੈ।
ਜਦੋਂ ਝਾੜੂ ਟੁੱਟਦਾ ਹੈ ਤਾਂ ਆਮ ਲੋਕ ਇਸ ਨੂੰ ਅਸ਼ੁੱਭ ਸਮਝਦੇ ਨੇ ਅਤੇ ਇਸ ਨੂੰ ਸੁੱਟ ਦਿੰਦੇ ਨੇ। ਕਹਿੰਦੇ ਹਨ, ਇਹ ਟੁੱਟਿਆ ਹੋਇਆ ਝਾੜੂ ਹੈ, ਇਹ ਬੇਕਾਰ ਹੈ, ਤੁਹਾਨੂੰ ਇਸ ਨੂੰ ਕੂੜੇ ਵਿੱਚ ਨਹੀਂ ਸੁੱਟਣਾ ਚਾਹੀਦਾ, ਇਸ ਨੂੰ ਸਾੜ ਦੇਣਾ ਚਾਹੀਦਾ ਹੈ। ਪਰ ਇਹ ਗਲਤ ਹੈ, ਜਦੋਂ ਕਿ ਸ਼ਾਸਤਰ ਦੱਸਦੇ ਨੇ ਕਿ ਟੁੱਟਿਆ ਹੋਇਆ ਝਾੜੂ ਅਸਲ ਵਿੱਚ ਇੱਕ ਰੁਕਾਵਟ ਅਤੇ ਨਕਾਰਾਤਮਕ ਚੱਕਰ ਦਾ ਪ੍ਰਤੀਕ ਹੈ, ਜੋ ਹੁਣ ਆਪਣਾ ਕੰਮ ਪੂਰਾ ਕਰ ਚੁੱਕਾ ਹੈ। ਜੇਕਰ ਉਸ ਸਮੇਂ ਟੁੱਟੇ ਹੋਏ ਝਾੜੂ ਦਾ ਸਹੀ ਢੰਗ ਨਾਲ ਨਿਪਟਾਰਾ ਕੀਤਾ ਜਾਂਦਾ ਹੈ, ਤਾਂ ਇਹ ਆਪਣੇ ਨਾਲ ਨਾ ਸਿਰਫ ਘਰ ਦੀ ਗੰਦਗੀ, ਸਗੋਂ ਵਾਸਤੂ ਦੋਸ਼ਾਂ, ਗ੍ਰਹਿ ਰੁਕਾਵਟਾਂ, ਹਰ ਸੂਖਮ ਅਵਸ਼ੇਸ਼ ਨੂੰ ਵੀ ਆਪਣੇ ਨਾਲ ਲੈ ਜਾਂਦਾ ਹੈ। ਸਾਡੇ ਘਰ ਦੀ ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਇਹਨਾਂ ਤਿੰਨ ਦੋਸ਼ਾਂ ਤੇ ਨਿਰਭਰ ਕਰਦੀ ਹੈ। ਇਸ ਲਈ ਇਸ ਉਪਾਅ ਨੂੰ ਆਖਰੀ ਮੌਕਾ ਕਿਹਾ ਗਿਆ ਹੈ, ਕਿਉਂਕਿ ਮੌਕਾ ਸਾਲ ਦੌਰਾਨ ਵਾਰ-ਵਾਰ ਨਹੀਂ ਆਉਂਦਾ, ਇਹ ਸਿਰਫ ਸਾਲ ਬਦਲਣ ਤੋਂ ਪਹਿਲਾਂ ਆਉਂਦਾ ਹੈ। ਯਾਨੀ ਕਿ ਜਦੋਂ ਸਾਲ ਬਦਲਣਾ ਸ਼ੁਰੂ ਹੁੰਦਾ ਹੈ, ਕੇਵਲ ਤਦ ਹੀ ਇਹ ਉਪਾਅ ਬਹੁਤ ਫਾਇਦੇਮੰਦ ਹੁੰਦਾ ਹੈ। ਹੁਣ ਦੇਖੋ, ਇਹ ਸਾਲ ਤੁਹਾਡੇ ਲਈ ਬਹੁਤ ਵਧੀਆ ਹੋਣ ਵਾਲਾ ਹੈ, ਕਿਉਂਕਿ ਜਦੋਂ ਸਮਾਂ ਖੁਦ ਇੱਕ ਦਰਵਾਜ਼ਾ ਖੋਲ੍ਹਦਾ ਹੈ। ਇਸ ਸਾਲ ਦਾ ਪਹਿਲਾ ਅਤੇ ਸਭ ਤੋਂ ਰਹੱਸਮਈ ਪਹਿਲੂ ਇਹ ਹੈ ਕਿ ਦਿਨ ਵੇਲੇ ਟੁੱਟੇ ਹੋਏ ਝਾੜੂ ਨੂੰ ਕਦੇ ਵੀ ਛੂਹਣਾ ਨਹੀਂ ਚਾਹੀਦਾ। ਇਸ ਨੂੰ ਸੂਰਜ ਡੁੱਬਣ ਤੋਂ ਬਾਅਦ ਹੀ ਚੁੱਕਣਾ ਚਾਹੀਦਾ ਹੈ, ਜਦੋਂ ਲਾਈਟਾਂ ਜਗ ਰਹੀਆਂ ਹੋਣ ਅਤੇ ਬਾਹਰੀ ਸ਼ੋਰ ਘਟ ਗਿਆ ਹੋਵੇ ਅਤੇ ਮਾਹੌਲ ਪੂਰੀ ਤਰ੍ਹਾਂ ਸ਼ਾਂਤ ਹੋ ਗਿਆ ਹੋਵੇ, ਕਿਉਂਕਿ ਉਸ ਸਮੇਂ ਘਰ ਦੀ ਊਰਜਾ ਸਭ ਤੋਂ ਵੱਧ ਗ੍ਰਹਿਣਸ਼ੀਲ ਹੁੰਦੀ ਹੈ ਅਤੇ ਇਹ ਉਹ ਸਮਾਂ ਹੁੰਦਾ ਹੈ ਜਦੋਂ ਪੁਰਖਿਆਂ ਦੀਆਂ ਦੁਨੀਆ ਦੀਆਂ ਯਾਦਾਂ ਅਤੇ ਗ੍ਰਹਿਾਂ ਦੀਆਂ ਵਾਈਬ੍ਰੇਸ਼ਨਾਂ ਸਭ ਤੋਂ ਨੇੜੇ ਹੁੰਦੀਆਂ ਨੇ, ਕਿਉਂਕਿ ਸ਼ਾਮ ਦੇ ਸਮੇਂ ਇੱਕ ਆਮ ਸਮਾਂ ਨਹੀਂ ਮੰਨਿਆ ਜਾਂਦਾ। ਅਸੀਂ ਇਹ ਵੀ ਜਾਣਦੇ ਹਾਂ ਕਿ ਸ਼ਾਸਤਰ ਇਹ ਵੀ ਕਹਿੰਦੇ ਨੇ ਕਿ ਦੇਵਤੇ ਖੁਦ ਸ਼ਾਮ ਨੂੰ ਧਰਤੀ ਤੇ ਆਉਂਦੇ ਨੇ। ਹੁਣ ਵਾਸਤੂ ਦੋਸ਼ ਨੂੰ ਰਾਜ ਨੂੰ ਸਮਝੋ, ਕਿਉਂਕਿ ਝਾੜੂ ਦੱਸਣ ਦੱਖਣ ਅਤੇ ਪੱਛਮ ਦਿਸ਼ਾ ਨਾਲ ਜੁੜਿਆ ਹੋਇਆ ਹੈ। ਝਾੜੂ ਜਦੋਂ ਟੁੱਟਦਾ ਹੈ ਤਾਂ ਇਹ ਦਰਸਾਉਂਦਾ ਹੈ ਕਿ ਘਰ ਦੀ ਦੱਖਣ ਪੱਛਮੀ ਊਰਜਾ ਆਪਣਾ ਘਰ ਛੱਡਣ ਲਈ ਤਿਆਰ ਹੈ। ਇਸ ਲਈ ਇਸ ਨੂੰ ਸਿਰਫ ਇੱਕ ਸਹੀ ਵਿਦਾਈ ਦੀ ਲੋੜ ਹੈ। ਗ੍ਰਹਿ ਸ਼ਾਂਤੀ ਇਸ ਲਈ ਪ੍ਰਾਪਤ ਹੁੰਦੀ ਹੈ ਕਿਉਂਕਿ ਝਾੜੂ ਨੂੰ ਨੌ ਗ੍ਰਹਿਾਂ ਦੇ ਸੰਤੁਲਨ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਅਤੇ ਉਹਨਾਂ ਨੂੰ ਵਿਦੇਸ਼ੀ ਧਰਤੀ ਤੋਂ ਮੁਕਤ ਕਰਕੇ ਗ੍ਰਹਿ ਮੁਕਤ ਹੋ ਜਾਂਦੇ ਨੇ। ਝਾੜੂ ਢਿੱਲਾ ਹੋ ਜਾਂਦਾ ਹੈ ਅਤੇ ਪੂਰਵਜ ਸ਼ਾਂਤ ਹੋ ਜਾਂਦੇ ਨੇ। ਇਸ ਲਈ ਕਿਉਂਕਿ ਝਾੜੂ ਪਰਿਵਾਰ ਦੀਆਂ ਪੀੜ੍ਹੀਆਂ ਦੀਆਂ ਯਾਦਾਂ ਨੂੰ ਸੋਖ ਲੈਂਦਾ ਹੈ। ਇਹ ਹਰ ਝਗੜੇ, ਹਰ ਸਾਹ, ਹਰ ਅਧੂਰੀ ਅਸੀਸ ਨੂੰ ਆਪਣੇ ਅੰਦਰ ਰੱਖਦਾ ਹੈ। ਜਦੋਂ ਇਸ ਨੂੰ ਸਤਿਕਾਰ ਨਾਲ ਵਿਦਾ ਕੀਤਾ ਜਾਂਦਾ ਹੈ, ਉਹ ਯਾਦਾਂ ਅਸ਼ੀਸ਼ਾਂ ਵਿੱਚ ਬਦਲ ਜਾਂਦੀਆਂ ਨੇ। ਦੇਖੋ, ਝਾੜੂ ਨੂੰ ਨਾ ਸਿਰਫ ਦੌਲਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਝਾੜੂ ਸਾਡੇ ਘਰ ਦੀ ਹਰ ਊਰਜਾ ਨੂੰ ਸੋਖ ਲੈਂਦਾ ਹੈ ਜੋ ਸਾਡੇ ਘਰ ਲਈ ਨਕਾਰਾਤਮਕ ਹਾਲਾਤ ਪੈਦਾ ਕਰਦੀ ਹੈ, ਜਿਸ ਨਾਲ ਪੁਰਖਿਆਂ ਦੇ ਦੋਸ਼ ਅਤੇ ਵਾਸਤੂ ਦੋਸ਼ ਪੈਦਾ ਹੁੰਦੇ ਨੇ। ਝਾੜੂ ਇਹਨਾਂ ਸਾਰੇ ਦੋਸ਼ਾਂ ਦਾ ਇੱਕੋ ਇੱਕ ਉਪਾਅ ਹੈ। ਹੁਣ ਇਸ ਨੂੰ ਟੁੱਟਿਆ ਜਾਣ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਝਾੜੂ ਉਦੋਂ ਹੀ ਟੁੱਟਦਾ ਹੈ ਜਦੋਂ ਅਸੀਂ ਇਸ ਨੂੰ ਬਹੁਤ ਦੇਰ ਤੱਕ ਵਰਤਦੇ ਹਾਂ। ਜਦੋਂ ਅਸੀਂ ਹਰ ਸਵੇਰ ਸ਼ਾਮ ਆਪਣੇ ਝਾੜੂ ਨੂੰ ਮਾਰਦੇ ਹਾਂ ਤਾਂ ਇਹ ਸਾਡੇ ਘਰ ਦੇ ਹਰ ਕੋਨੇ ਵਿੱਚ ਜਾਂਦਾ ਹੈ ਅਤੇ ਨਾ ਸਿਰਫ ਕੂੜਾ ਵਾਪਸ ਲਿਆਉਂਦਾ ਹੈ, ਸਗੋਂ ਉਸ ਊਰਜਾ ਨੂੰ ਵੀ ਸੋਖ ਲੈਂਦਾ ਹੈ ਜੋ ਸਾਨੂੰ ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਤੋਂ ਵਾਂਝਾ ਕਰ ਰਹੀ ਹੈ।
ਦੇਖੋ, ਹਰ ਘਰ ਵਿੱਚ ਇੱਕ ਪੂਜਾ ਘਰ ਹੁੰਦਾ ਹੈ ਅਤੇ ਉਹ ਊਰਜਾ ਸਕਾਰਾਤਮਕ ਅਤੇ ਨਕਾਰਾਤਮਕ ਵੀ ਹੋ ਸਕਦੀ ਹੈ। ਧਿਆਨ ਨਾਲ ਸੁਣੋ, ਝਾੜੂ ਨਕਾਰਾਤਮਕ ਊਰਜਾ ਨੂੰ ਸੋਖਣ ਦਾ ਕੰਮ ਕਰਦਾ ਹੈ। ਹੁਣ ਤੁਸੀਂ ਸਾਰੇ ਇਸ ਉਪਾਅ ਨੂੰ ਜਾਣਨ ਲਈ ਬੇਤਾਬ ਹੋਵੋਗੇ, ਪਰ ਮੈਂ ਤੁਹਾਨੂੰ ਬਹੁਤ ਸਪਸ਼ਟ ਅਤੇ ਵਿਸਥਾਰ ਨਾਲ ਸਮਝਾਉਂਦੀ ਹਾਂ ਕਿ ਸਿਰਫ ਇਸ ਉਪਾਅ ਨੂੰ ਜਾਣਨਾ ਤੁਹਾਡੇ ਲਈ ਲਾਭਦਾਇਕ ਨਹੀਂ ਹੋਵੇਗਾ। ਦੇਖੋ, ਮੈਂ ਤੁਹਾਨੂੰ ਇਸ ਉਪਾਅ ਨਾਲ ਸੰਬੰਧਿਤ ਕੁਝ ਸਾਵਧਾਨੀਆਂ ਵੀ ਦੱਸਾਂਗੀ, ਕਿਉਂਕਿ ਜੇਕਰ ਤੁਸੀਂ ਸਾਵਧਾਨੀ ਨੂੰ ਸੁਣਦੇ ਹੋ ਅਤੇ ਫਿਰ ਬਿਨਾਂ ਸਾਵਧਾਨੀਆਂ ਵਰਤੇ ਉਪਾਅ ਦੀ ਪਾਲਣਾ ਕਰਦੇ ਹੋ ਅਤੇ ਜੇਕਰ ਤੁਸੀਂ ਛੋਟੀ ਤੋਂ ਛੋਟੀ ਗਲਤੀ ਵੀ ਕਰਦੇ ਹੋ ਤਾਂ ਉਸ ਉਪਾਅ ਦਾ ਪ੍ਰਭਾਵ ਉਲਟ ਜਾਵੇਗਾ। ਹਾਂ, ਹੁਣ ਮੈਂ ਦੱਸ ਰਹੀ ਹਾਂ ਕਿ ਇਹ ਉਪਾਅ ਕਿਵੇਂ ਕਰਨਾ ਹੈ, ਕਿਉਂਕਿ ਧਿਆਨ ਨਾਲ ਸੁਣੋ, ਇਹ ਉਪਾਅ ਸਧਾਰਨ ਹੈ। ਸੂਰਜ ਡੁੱਬਣ ਤੋਂ ਬਾਅਦ ਇਸ਼ਨਾਨ ਕਰੋ ਅਤੇ ਕਿਸੇ ਨੂੰ ਦੱਸੇ ਬਿਨਾਂ ਘਰ ਤੋਂ ਟੁੱਟਿਆ ਹੋਇਆ ਝਾੜੂ ਚੁੱਕੋ। ਠੀਕ ਹੈ, ਧਿਆਨ ਨਾਲ ਸੁਣੋ, ਮੈਂ ਇਸ ਨੂੰ ਵਾਰ-ਵਾਰ ਨਹੀਂ ਦੁਹਰਾਉਂਗੀ ਕਿ ਤੁਹਾਨੂੰ ਸੂਰਜ ਡੁੱਬਣ ਤੋਂ ਬਾਅਦ ਨਹਾਉਣ ਦੀ ਲੋੜ ਹੈ ਅਤੇ ਆਪਣੇ ਘਰ ਦੇ ਇੱਕ ਕੋਨੇ ਵਿੱਚ ਰੱਖੇ ਝਾੜੂ ਨੂੰ ਚੁੱਕਣ ਦੀ ਲੋੜ ਹੈ, ਜਾਂ ਕਿ ਕੁਝ ਲੋਕ ਟੁੱਟੇ ਹੋਏ ਝਾੜੂ ਨੂੰ ਆਪਣੇ ਚੱਪਲੀਆਂ ਅਤੇ ਜੁੱਤੀਆਂ ਵਿਚਕਾਰ ਰੱਖਦੇ ਨੇ। ਉਹ ਟੁੱਟੇ ਹੋਏ ਝਾੜੂ ਨੂੰ ਆਪਣੇ ਘਰ ਦੇ ਲਿਵਿੰਗ ਰੂਮ ਵਿੱਚ ਰੱਖਦੇ ਨੇ। ਤੁਹਾਨੂੰ ਕੀ ਕਰਨ ਦੀ ਲੋੜ ਹੈ? ਜੇਕਰ ਤੁਸੀਂ ਹੁਣ ਤੱਕ ਗਲਤੀਆਂ ਕਰ ਰਹੇ ਹੋ ਤਾਂ ਇਹ ਠੀਕ ਹੈ, ਪਰ ਇਸ ਨੂੰ ਅਹਿਸਾਸ ਹੋਣ ਤੋਂ ਬਾਅਦ ਤੁਹਾਨੂੰ ਇਹ ਸੁਧਾਰਨਾ ਚਾਹੀਦਾ ਹੈ। ਮੈਂ ਇੱਕ ਹੱਲ ਬਾਰੇ ਗੱਲ ਕਰ ਰਹੀ ਹਾਂ। ਸ਼ਾਮ ਨੂੰ ਸੂਰਜ ਡੁੱਬਣ ਤੋਂ ਬਾਅਦ ਤੁਹਾਨੂੰ ਨਹਾਉਣ ਦੀ ਲੋੜ ਹੈ। ਕਿਸੇ ਨੂੰ ਨਾ ਦੱਸੋ ਅਤੇ ਟੁੱਟੇ ਹੋਏ ਝਾੜੂ ਨੂੰ ਹੇਠਾਂ ਚੁੱਕੋ। ਇੱਕ ਛੋਟਾ ਜਿਹਾ ਚਿੱਟਾ ਕੱਪੜਾ ਜਾਂ ਕਾਗਜ਼ ਰੱਖੋ। ਝਾੜੂ ਤੇ ਇੱਕ ਛੋਟੀ ਜਿਹੀ ਚੁਟਕੀ ਹਲਦੀ, ਤਿੰਨ ਦਾਣੇ ਚੌਲ ਅਤੇ ਸਰ੍ਹੋਂ ਦੇ ਬੀਜ ਰੱਖੋ। ਇਸ ਤੋਂ ਬਾਅਦ ਆਪਣੇ ਮਨ ਵਿੱਚ ਇੱਕ ਮੰਤਰ ਦਾ ਜਾਪ ਕਰੋ। ਬਸ ਇਹ ਭਾਵਨਾ ਰੱਖੋ ਕਿ ਤੁਹਾਡੇ ਸਾਹਮਣੇ ਆਉਣ ਵਾਲੀਆਂ ਰੁਕਾਵਟਾਂ ਹੁਣ ਦੂਰ ਹੋ ਗਈਆਂ ਹਨ। ਹੁਣ ਝਾੜੂ ਨੂੰ ਉਲਟਾ ਕਰੋ ਅਤੇ ਇਸ ਨੂੰ ਤਿੰਨ ਵਾਰ ਜ਼ਮੀਨ ਨੂੰ ਹਲਕਾ ਜਿਹਾ ਛੂਹੋ। ਇਸ ਤੇ ਬਹੁਤ ਹਨੇਰਾ ਹੈ, ਕਿਉਂਕਿ ਇਹ ਧਰਤੀ ਦੇ ਤੱਤਾਂ ਨੂੰ ਸੰਕੇਤ ਦਿੰਦਾ ਹੈ ਅਤੇ ਦੁੱਖ ਖਤਮ ਹੋ ਰਿਹਾ ਹੈ। ਯਾਨੀ ਜਦੋਂ ਤੁਸੀਂ ਝਾੜੂ ਨੂੰ ਜ਼ਮੀਨ ਨਾਲ ਛੂੰਹਦੇ ਹੋ ਤਾਂ ਊਰਜਾ ਧਰਤੀ ਮਾਤਾ ਨੂੰ ਸੰਕੇਤ ਦਿੰਦੀ ਹੈ ਕਿ ਦੁੱਖ ਹੁਣ ਖਤਮ ਹੋ ਗਿਆ ਹੈ। ਠੀਕ ਹੈ, ਅਜਿਹਾ ਕਰਨ ਤੋਂ ਬਾਅਦ ਤੁਹਾਨੂੰ ਝਾੜੂ ਨੂੰ ਉਹ ਚਿੱਟੇ ਕਾਗਜ਼ ਵਿੱਚ ਲਪੇਟ ਕੇ ਘਰ ਦੇ ਬਾਹਰ ਅਜਿਹੀ ਜਗ੍ਹਾ ਤੇ ਛੱਡ ਦੇਣਾ ਚਾਹੀਦਾ ਹੈ ਜਿੱਥੇ ਲੋਕ ਇਸ ਤੇ ਅਕਸਰ ਪੈਰ ਨਾ ਰੱਖਣ। ਪਰ ਧਿਆਨ ਨਾਲ ਸੁਣੋ, ਪਰ ਇਸ ਨੂੰ ਕੂੜੇ ਵਿੱਚ ਨਾ ਸੁੱਟੋ। ਝਾੜੂ ਨੂੰ ਅਜਿਹੀ ਜਗ੍ਹਾ ਤੇ ਰੱਖਣਾ ਚਾਹੀਦਾ ਹੈ ਜਿੱਥੇ ਕੋਈ ਇਸ ਨੂੰ ਦੇਖ ਨਾ ਸਕੇ ਅਤੇ ਇਸ ਤੇ ਪੈਰ ਨਾ ਰੱਖ ਸਕੇ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਸਮਝਣਾ ਪਵੇਗਾ ਕਿ ਇਹ ਉਪਾਅ ਸਾਲ ਭਰ ਕਿਉਂ ਕੰਮ ਕਰਦਾ ਹੈ। ਇਹ ਕੰਮ ਕਾਰਜ ਵਿੱਚ ਤੁਸੀਂ ਸਤਿਕਾਰ ਨਾਲ ਅਤੀਤ ਨੂੰ ਅਲਵਿਦਾ ਕਹਿੰਦੇ ਹੋ ਅਤੇ ਜਦੋਂ ਇਸ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਹੈ ਤਾਂ ਇਹ ਭਵਿੱਖ ਦੇ ਦਰਵਾਜ਼ੇ ਖੋਲ੍ਹਦਾ ਹੈ। ਇਸ ਲਈ ਇਸ ਉਪਾਅ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਦੁੱਖਾਂ ਤੋਂ ਅਚਾਨਕ ਰਾਹਤ ਮਿਲੀ ਹੈ। ਬਹੁਤ ਸਾਰੇ ਮਾਮਲਿਆਂ ਵਿੱਚ ਜਦੋਂ ਘਰਦਿਆਂ ਵਿੱਚ ਲੜਾਈਆਂ ਹੁੰਦੀਆਂ ਨੇ ਤਾਂ ਉਹਨਾਂ ਦੇ ਉਹਨਾਂ ਨੂੰ ਖਤਮ ਹੁੰਦੇ ਦੇਖਿਆ ਹੈ। ਉਹਨਾਂ ਨੇ ਕਰਜ਼ੇ ਦੇ ਦਬਾਅ ਤੋਂ ਰਾਹਤ ਮਹਿਸੂਸ ਕੀਤੀ ਹੈ। ਉਹਨਾਂ ਨੇ ਘਰ ਵਿੱਚ ਅਣਜਾਣ ਬੇਚੈਨੀ ਘਟਦੀ ਦੇਖੀ ਹੈ। ਇਹ ਕਿਸੇ ਚਮਤਕਾਰ ਕਾਰਨ ਨਹੀਂ, ਸਗੋਂ ਇਸ ਲਈ ਹੈ ਕਿਉਂਕਿ ਊਰਜਾ ਦਾ ਪ੍ਰਵਾਹ ਸਾਫ਼ ਹੋ ਗਿਆ ਹੈ।
ਇਸ ਉਪਾਅ ਨੂੰ ਲਾਗੂ ਕਰਨ ਤੋਂ ਬਾਅਦ ਪਹਿਲਾ ਪ੍ਰਭਾਵ ਇਹ ਹੋਵੇਗਾ ਕਿ ਤੁਹਾਡੇ ਘਰ ਦੇ ਸਾਰੇ ਨੁਕਸ ਦੂਰ ਹੋ ਜਾਣਗੇ। ਤੁਹਾਡੇ ਘਰ ਦੇ ਉਹ ਨੁਕਸ ਜਿਨ੍ਹਾਂ ਨੂੰ ਤੁਸੀਂ ਵੱਡੇ ਮੰਦਰਾਂ ਵਿੱਚ ਜਾ ਕੇ ਹਵਨ ਕਰਕੇ, ਤੀਰਥ ਸਥਾਨਾਂ ਤੇ ਜਾ ਕੇ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਤੁਸੀਂ ਆਪਣੇ ਘਰ ਵਿੱਚ ਖੁਸ਼ੀ, ਸ਼ਾਂਤੀ ਪ੍ਰਾਰਥਨਾ ਕਰ ਰਹੇ ਸੀ, ਇਸ ਰਸਮ ਨੂੰ ਕਰਨ ਤੋਂ ਬਾਅਦ ਤੁਸੀਂ ਖੁਦ ਦੇਖੋਗੇ ਕਿ ਤੁਹਾਡੇ ਜੀਵਨ ਵਿੱਚ ਇੱਕ ਸਕਾਰਾਤਮਕ ਊਰਜਾ ਆਉਣੀ ਸ਼ੁਰੂ ਹੋ ਗਈ ਹੈ। ਇੱਕ ਸਕਾਰਾਤਮਕ ਊਰਜਾ ਤੁਹਾਡੇ ਘਰ ਨੂੰ ਘੇਰਨ ਲੱਗ ਪਵੇਗੀ ਅਤੇ ਉਸ ਘਰ ਦੀਆਂ ਸਾਰੀਆਂ ਨਕਾਰਾਤਮਕ ਚੀਜ਼ਾਂ ਖਤਮ ਹੋ ਜਾਣਗੀਆਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ।